ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰੇ ਤੋਂ ਕਵਰ ਕਰਨ ਲੱਗੇ ਆ ਤੇ ਅੱਜ ਜਰਸੀਆਂ ਦਾ ਤੁਹਾਨੂੰ ਮੇਲੇ ਹੀ ਦਿਖਾ ਦਿਆਂਗੇ, ਇੱਕ hf ਦਿਖਾ ਦਿਆਂਗੇ ਤੇ ਇੱਕ ਸਾਰੇ ਰੰਗ ਆ ਵੀਡੀਓ ਦੇ ਵਿੱਚ, ਇੱਕ ਤੁਹਾਨੂੰ ਦਿਖਾ ਦਿਆਂਗੇ ਟੌਪ ਦੀ ਐਰ ਸ਼ਹਿਰ ਤੇ ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਸਤਿ ਸ਼੍ਰੀ ਅਕਾਲ ਬੂਟੇ ਸਾਹਿਬ, ਪਹਿਲੀ ਵਾਰ ਵੀਡੀਓ ਬਣਾਉਣ ਲੱਗਾ ਬਾਈ, ਤੇਰਾ ਬਹੁਤ ਬਹੁਤ ਧੰਨਵਾਦ
ਹੋ ਓ ਓਕੇ ਜੀ, ਤੁਹਾਡਾ ਵੀ ਧੰਨਵਾਦ ਜੀ ਸਾਨੂੰ ਸੱਦਿਆ ਜਿਹੜਾ।
ਵੀਰੇ।
ਤੇ ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਵੀ ਅਠਾਨਵੇਂ ਸੌ ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਹੂੰ ਇੱਕੀ ਦੋ ਸੌ ਛਿਆਨਵੇਂ। ਪਿੰਡ ਆਪਣਾ ਆ ਗਿਆ ਹਿੰਮਤਪੁਰਾ ਜੀ।
ਪਿੰਡ ਤਾਂ ਉਹ ਹੀ ਜਾਣਦਾ ਜਿਹੜਾ ਸਾਢੇ ਪੰਜ ਪੰਜ ਲੱਖ ਜੱਫੇ ਲਾਉਂਦਾ, ਸੁੱਖਾ ਬਣਾ ਕਹਿੰਦੇ ਮੈਨੂੰ।
ਓਕੇ ਜੀ।
ਹਾਂ
ਤੇ ਬਾਕੀ ਦੀ ਗੱਲ ਵੀਰੇ, ਨੰਬਰ ਆਪਣਾ ਬੋਲਤਾ, ਪਿੰਡ ਆਪਣਾ ਆ ਗਿਆ ਹਿੰਮਤਪੁਰਾ ਤੇ ਜ਼ਿਲ੍ਹਾ ਆਪਾਂ ਨੂੰ ਆ ਗਿਆ ਮੋਗਾ ਤੇ ਤਹਿਸੀਲ ਆ ਗਈ ਨਿਹਾਲ ਸਿੰਘ ਵਾਲਾ, ਤੇ ਨੇੜੇ ਆਪਾਂ ਨੂੰ ਮੇਨ ਰਹਿ ਗਿਆ ਭਦੌੜ ਤੇ ਨਿਹਾਲ ਸਿੰਘ ਵਾਲੇ।
ਹਾਂ ਹਾਂ ਨਹੀਂ ਹਾਂਜੀ ਹਾਂ ਵੀਰੇ, ਦੋ ਪਿੰਡ ਰਹੇ
ਤੇ ਆਪਣਾ ਵਪਾਰ ਦਾ ਹੀ ਕੰਮ ਆ ਜੀ,
ਵੀਰੇ, ਵਪਾਰ ਦੇ।
ਵਪਾਰ ਦਾ। ਤੇ ਅੱਜ ਕਿੰਨੇ ਨਗ ਆਪਾਂ ਦਿਖਾ ਰਹੇ ਹਾਂ?
ਅੱਜ ਵੀ ਪੰਜ ਹੀ ਹੈ ਯਾਰ। ਦੋ ਦੋ ਕੱਲ ਵੀਡੀਓ ਪਾਈ ਸੀ ਤੇ ਕੱਲ ਸੀਗੇ ਸੱਤਾਂ ਨਾਲ ਦੀ ਵੀਡੀਓ ਪਾਈ ਸੀ ਤੇ ਦੋ ਜਰਸੀਆਂ ਆ ਗਈਆਂ ਸੀਗੀਆਂ, ਉਹ ਰਹੀਆਂ ਤੇ ਦੋ ਬੈਗ ਵੀ ਗਈਆਂ ਸੀਗੀਆਂ।
ਪੰਜ ਆ। ਓਕੇ ਓਕੇ ਜੀ, ਕੁਛ ਵਿਕੇ ਖੜਿਆ ਹਨਾ। ਓਕੇ ਜੀ ਓਕੇ ਜੀ।
ਤਾਂ ਤਾਂ ਪਾਉਣਾ ਸੀਗਾ, ਮੀਂਹ ਵਾਲਾ ਪੈ ਗਿਆ ਤੇ ਮੈਂ ਉਹਨੂੰ ਸਹੀ ਮੋੜ
ਅੱਜ ਫਿਰ ਤਿੰਨ ਜਰਸੀ ਦਿਖਾਉਣੀਆਂ ਆਪਾਂ ਤੇ ਇੱਕ ਐਰ ਸੈਰ ਦਿਖਾਉਣੀ ਤੇ ਇੱਕ ਦਿਖਾਉਣੀ ਆ ਬੱਛੀ hf.
Nagina ਫਾਰਮ ਦੇ ਹੋਣਗੇ ਉਹ।
ਓਕੇ ਜੀ। ਜਿਹੜੀ ਪਹਿਲੇ ਨੰਬਰ ਤੇ ਵੀਰੇ ਆਪਾਂ ਦੇਖੀ ਜਾਂਦੇ ਆ ਬੈੜ ਆ, ਪਲੂਣ ਸੂਰੀ ਆ।
ਬਾਈ ਵੀਡੀਓ ਤਾਂ ਦੱਸੀ ਵੀ ਆ, ਅੱਜ ਮੈਂ ਰੱਸਾ ਨਹੀਂ ਸਿੱਧਾ ਤਾਂ ਮੈਂ ਵੀ ਵੀਡੀਓ ਬਣਾਉਣੀ ਕਰੀ।
ਓਕੇ ਜੀ, ਪਲੂਣ ਆ ਜੀ।
ਪਲੂਣ ਦੋ ਦੰਦ ਬੱਚਾ।
ਦੋ ਦਿਨ ਖੋਲੋ ਜੀ, ਤੋਰੋ ਇਹਨੂੰ, ਤੋਰਾ ਤਾਰਾ ਕਰਾ ਦਈਏ ਚੈੱਕ। ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਮੂੰਹੋਂ ਬੋਲਦੀ ਆ ਤੇ ਕੱਦ ਓਡਾ ਕਿ ਜਿੱਡਾ ਕਿ ਜਰਸੀ ਦਾ ਹੁੰਦਾ ਕਿ ਨਹੀਂ ਬਾਈ?
ਹਾਂ ਸਹੀ ਗੱਲ ਆ ਵੀਰੇ।
ਓਕੇ ਜੀ।
ਬੱਚਾ ਬਾਕੀ ਗਾਹਾਂ ਨੂੰ ਕੰਮ ਵਾਲੀ ਦਿਖਾਉਣੀ ਆ, ਇਹ ਕਿਹੜਾ ਸਿੱਗੀ ਆ।
ਦੋ ਹਾਂ ਗਾਂ ਨੂੰ ਇਹਨੇ ਵਧਣ। ਬਾਕੀ ਦੀ ਗੱਲ ਯਾਰ ਪ੍ਰੋਪਰ ਬਰੀਡ ਵਾਲੀ ਹੈਗੀ, ਉਵੇਂ ਨਹੀਂ ਗੱਲ ਹੈਗੀ ਵੀ ਕੋਈ ਬਰੀਡ ਚੋਂ ਇੱਕ ਕਣ ਵੀ ਬਾਹਰ ਹੋਵੇ ਹਨਾ।
ਹਾਂ ਡਾਕਟਰ ਛੱਟੀ ਲੈਣ ਦੇ ਰੱਸਾ ਆ ਬੂਟੇ
ਆਹ ਦੇਖੋ ਜੀ, ਆਹ ਦੇਖੋ ਜੀ। ਓਕੇ ਜੀ। ਕਿੰਨੇ ਕੁ ਦਿਨ ਕੱਟ ਜੂ ਬਾਈ ਇਹ? ਮੋੜ ਲਿਓ, ਕੋਈ ਚੱਕਰ ਨਹੀਂ, ਇੱਧਰ ਨੂੰ ਲਿਓ ਬਸ। ਓਕੇ। ਕਿੰਨੇ ਦਿਨ ਕੱਟ ਜੂ ਬਾਈ ਇਹ?
ਸਤਾਰਾਂ ਦਿਨਾਂ ਦੇ ਵੀਰੇ ਸਾਰਾ ਰਿਕਾਰਡ ਆ।
ਸਤਾਰਾਂ ਦਿਨ ਬਾਕੀ। ਤੇ ਕਿੰਨਾ ਕੁ ਦੁੱਧ ਪਹਿਲੀ ਵਾਰ ਦੇ ਸਕਦੀ ਆ ਬਾਈ ਇਹ?
ਬਈ ਪਹਿਲੀ ਵਾਰ ਆਪਾਂ ਤਾਂ ਕਿਲੋ ਦੀ ਗਰੰਟੀ ਨਹੀਂ ਲੈਂਦੇ, ਕਿਉਂ ਪਹਿਲਣ
ਓਕੇ, ਜਾਇਜ਼ ਗੱਲ ਆ ਜਮਾ, ਜਾਇਜ਼ ਗੱਲ ਆ ਤੇਰੀ ਜਮਾ ਇਹ। ਤੇ ਹੂੰ
ਇਹਦੀ ਇਹਦੀ ਮਾਂ ਦਾ ਸਤਾਈ ਕਿਲੋ ਦਾ ਰਿਕਾਰਡ ਆ ਪਹਿਲਾਂ ਦਾ, ਤੇ ਇਹਦਾ ਰਿਕਾਰਡ ਸਾਰਾ ਮਿਲ ਜੂ, ਕਿੱਦਾਂ ਦਾ ਟੀਕਾ ਭਰਾ ਕਿਹੜਾ ਟੀਕਾ ਭਰਾ।
ਸਤਾਈ ਕਿਲੋ। ਓਕੇ ਜੀ, ਲੈ ਚਲੋ ਵੀਰ। ਚੰਗੀ ਆ ਗਈ ਜੀ। ਬਾਕੀ ਦੀ ਗੱਲ ਮੂੰਹੋਂ ਦੋ ਦੰਦ ਕਨਫਰਮ ਆ ਗਈ, ਕੋਈ ਕਹਿਣ ਦੀਆਂ ਗੱਲਾਂ ਨਹੀਂ। ਤੇ ਦਿਨ ਬਾਕੀ ਸੱਤ ਤੋਂ ਅੱਠ ਬਾਈ,
ਨਹੀਂ ਵੀਰੇ ਸੋਲਾਂ ਦਿਨ ਪਏ ਆ।
ਸੋਲਾਂ ਦਿਨ। ਉਸ ਦਿਨ ਤਾਂ ਫਿਰ ਪੰਡ ਬੰਨ ਦੂਗੀ।
ਉਦੋਂ ਮੈਂ ਵੇਚੀ ਵੀ ਡੇਢ ਲੱਖ ਦੀ,
ਓਕੇ, ਅੱਜ ਕੀ ਆ ਗਿਆ ਜੀ ਇਹਦਾ ਮੁੱਲ?
ਅੱਜ ਮੁੱਲ ਵੀਡੀਓ ਦੀ ਆ ਫੋਨ ਤੇ ਮੈਂ ਜਾਇਜ਼
ਓਕੇ, ਜਾਇਜ਼ ਹੋਊ ਜਮਾ। ਤੇ ਬਾਕੀ ਦੀ ਗੱਲ ਘਰੇ ਖੜੀ ਵੀ ਜਚੂਗੀ ਹਨਾ ਗੱਲ ਕੋਈ।
ਇਹਦਾ ਤੇਰਾ ਮੇਰੀ ਵੀਡੀਓ ਦੱਸੋ, ਅੱਜ ਤੂੰ ਮੇਰੇ ਘਰੇ ਪਹਿਲੀ ਵਾਰ ਆਇਆ।
ਓਕੇ ਜੀ। ਤੇ ਹੁਣ ਵੀਰੇ ਦੋ ਨੰਬਰ ਜਰਸੀ, ਇਹ ਵੀ ਪ੍ਰੋਪਰ ਰਿਕਾਰਡ ਵਾਲੀ ਆ ਗਈ।
ਹਾਂ ਵੀਰੇ,
ਲੇਵਾ ਦਿਖਾ ਦਈਏ ਇਹਦਾ, ਹਨਾ?
ਨਹੀਂ ਬਾਤ ਦਿਖਾ ਦੇ, ਨਹੀਂ ਆਪਾਂ ਬਾਹਰ ਹੀ ਕੱਢ ਕੇ ਦਿਖਾਏਂਗੇ ਹੱਥ ਨਾਲ।
ਲੈ ਚਲੋ ਜੀ ਬਾਹਰ, ਦੇਖੋ ਬਾਹਰ ਕੱਢਾਂਗੇ। ਚੰਗੀ ਆ ਗਈ ਜੀ। ਸੂਆ ਵੀਰੇ ਦੂਜਾ ਇਹ, ਤੇ ਕਿੰਨਾ ਕੁ ਦੁੱਧ ਦਿੱਤਾ ਫਿਰ ਪਹਿਲੇ ਸੂਏ ਦਾ?
ਪਿਓਰ ਦੂਜਾ ਵੀਰੇ, ਪਲੂਣ ਦਾ ਵੀਰੇ ਘਰੋਂ ਲਈ ਆ ਬੈੜ, ਉਹ ਤਾਂ ਅਠਾਰਾਂ ਕਿਲੋ ਚੋਇਆ ਸਾਡਾ ਨਾਰਮਲ ਲਈ ਹੈ ਬਸ
ਹੂੰ ਬਾਕੀ ਦੇ ਦੂਗੀ। ਬਾਕੀ ਦੀ ਗੱਲ ਯਾਰ ਜਿਹੜੀ ਇਹਦੀ ਲੰਮਾਈ ਲਮੂਈ ਲੈਂਥ ਆ ਚੰਗੀ ਆ, ਹਨਾ? ਥਣ ਲੇਵੇ ਦੀ ਦੇਖੋ, ਪਾਸੇ ਨੂੰ ਲੱਤਾਂ ਧਰਨ ਨੂੰ ਲੇਵਾ ਮਜਬੂਰ ਕਰਦਾ ਹੁਣ ਵੀ।
ਵੀਰੇ। ਬਸ ਸੂਪ ਹੀ ਜਾਣੇ, ਜਦੋਂ ਸੂਪੀ ਚਾਹੇ ਕੱਲ ਨੂੰ ਸੂਪੇ ਚਾਹੇ ਪਰਸੋਂ ਸੂਪੇ, ਤੇ ਬਸ ਗਈ ਜਾਣੇ।
ਹੂੰ ਓਕੇ ਜੀ, ਓਕੇ। ਚੰਗੀ ਬਹੁਤ ਆ ਯਾਰ ਥੱਲਿਓ, ਹਨਾ? ਆਹ ਦੇਖੋ,
ਅੱਬਰ ਦਾ ਮੈਂ ਕਹਣਾ ਤੇਰੀ ਵੀਡੀਓ ਜਾਣ ਦੀ ਢੇਰ ਆ। ਮੇਰਾ ਗੋਡਾ ਦੁਖਦਾ ਬਾਈ, ਮੈਂ ਮਸਾਂ ਵੀਡੀਓ ਸੁਣ
ਆਹ ਦੇਖੋ ਜੀ। ਆ ਇਦੋਂ ਕੋਈ ਤਸੱਲੀ ਤਾਂ ਨਹੀਂ ਹੋ ਸਕਦੀ?
ਵੀਰੇ। ਨਾ ਇਹ ਤਾਂ ਹਜੇ ਮੈਂ ਤਸੱਲੀ ਕਿਹੜੀ ਦਿੱਤੀ ਹੈ, ਤਸੱਲੀਆਂ ਮੈਂ ਬਾਹਲਾ ਦਊਂ
ਓਕੇ ਜੀ, ਲਿਆਓ ਇਹਨੂੰ ਫਿਰ। ਥੱਲਿਓਂ ਪੂਰੀ ਸਾਫ ਸੁਥਰੀ, ਸੂਆ ਦੂਜਾ, ਦੁੱਧ ਐਤਕੀ ਵੀਹ ਕਿਲੋ ਦੇ ਨੇੜੇ ਬਾਈ ਕਹਿੰਦਾ ਕੱਢ ਸਕਦੀ ਆ, ਪਰ ਬਾਈ ਕਹਿੰਦਾ ਤੁਸੀਂ ਆਪਦੀ ਸਮਝ ਨਾਲ ਲੈਣੀ ਆ।
ਵੀਰੇ, ਸਮਝਣਾ ਇਹ ਕੱਢ ਦੂਗੀ ਕਿ ਨਹੀਂ ਕੱਢ ਦੂਗੀ।
ਹਾਂ ਓਕੇ ਜੀ। ਇਹਦਾ ਵੀ ਫਿਰ ਰੇਟ ਫੋਨ ਤੇ ਹੀ ਆ?
ਹਾਂ ਫੋਨ ਤੇ ਬਈ
ਓਕੇ ਜੀ, ਰੇਟ ਇਹਦਾ ਵੀ ਫੋਨ ਤੇ। ਨਾੜਾਂ ਨਾਲ ਹਵਾਨਾ ਗੁੰਦਿਆ ਪਿਆ, ਉਵੇਂ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਖੁੰਝੀ ਹੋਵੇ, ਚੰਗੀਆਂ ਜਾ ਗਈ ਇਹ ਵੀ। ਆਹ ਦੇਖੋ ਫਸ ਫਸ ਤੁਰਦੀ ਆ। ਤੇ ਦਿਨ ਕਿੰਨੇ ਬਾਕੀ ਬਾਈ ਇਹਦੇ?
ਸੋਲਾਂ ਇਹ ਆਪਣਾ ਰਿਕਾਰਡ ਮਿਲੂ ਤੈਨੂੰ ਉੱਥੇ
ਓਕੇ ਜੀ, ਰਿਕਾਰਡ ਓਕੇ ਜੀ। ਤੇ ਮੁੱਲ ਇਹਦਾ ਫੋਨ ਤੇ ਹੋ, ਦੁੱਧ ਨੇ ਚੰਗਾ ਕੱਢ ਦੇਣਾ। ਤੇ ਹੁਣ ਤੁਹਾਨੂੰ ਐਰ ਸ਼ਹਿਰ ਦਾ ਨਗੀਨਾ ਦਿਖਾਵਾਂਗੇ। ਅੱਛਾ, ਇਹ ਵੀਰੇ ਜਿਹੜੀ ਟੌਪ ਦੀ ਆਪਾਂ ਵੈੜ ਦੇਖੀ ਜਾਂਦੇ ਆ ਐਰ ਸ਼ਹਿਰ, ਕਿੰਨੇ ਦਿਨ ਬਾਕੀ ਆ ਇਹਦੇ?
ਵੀਰੇ। ਆਪਾਂ ਕਿਹੜਾ ਰੱਬ ਆ, ਹੋ ਸਕਦਾ ਚਾਰਾਂ ਦਿਨਾਂ ਸੂਬੇ, ਹੋ ਸਕਦਾ ਪੰਜਾਂ ਦਿਨਾਂ
ਓਕੇ, ਜਦੋਂ ਮਹਾਰਾਜ ਦਾ ਹੁਕਮ ਹੋਇਆ ਉਹਦੀ ਸੁਪਨ। ਖੋਲੋ ਜੀ ਇਹਨੂੰ ਵੀ, ਬਾਹਰ ਨੂੰ ਲਿਆਓ। ਚੰਗੇ ਥਣ ਹਵਾਨੇ ਦੀ ਆ ਗਈ ਜੀ, ਪਿਓਰ ਐਰ ਸ਼ਹਿਰ ਆ। ਦੂਜੀ ਨੂੰ ਵੀ ਅਸੀਂ ਵੀ ਕਹਿ ਦਿੰਦੇ ਆ ਵੀ ਆਹ ਸ਼ਹਿਰ ਆ, ਪਰ ਆਹ ਤੁਹਾਨੂੰ ਐਰ ਸ਼ਹਿਰ ਅੱਜ ਦਿਖਾ ਰਹੇ ਆ ਅਸਲ, ਹਨਾ?
ਬਾਅਦ ਵਿੱਚ ਬੱਚਿਆ ਜੇ ਕੋਈ ਇੱਕ ਸੌ ਇੱਕ ਪਰਸੈਂਟ ਹੋਊਗੀ ਤਾਂ ਬੈਠ ਜਾਵੇ, ਜੇ ਨੜਿਨਵੇਂ ਹੋਈ ਮੇਰੇ ਘਰੋਂ ਬੈਠ ਲੈ।
ਹੂੰ ਸੂਆ ਦੂਜਾ ਬਾਈ?
ਹਾਂ ਦੂਜਾ
ਓਕੇ ਜੀ, ਸੂਆ ਦੂਜਾ, ਫਾੜੀ ਵਾਲਾ ਆਰਡਰ ਆ ਗਿਆ। ਬਾਕੀ ਦੀ ਗੱਲ ਚੰਗੀ ਕੁਆਲਿਟੀ ਚ ਆ ਗਈ ਤੇ ਲਾਟ ਵਾਂਗੂ ਜਗਦੀ ਆ ਬੱਚੀ, ਜਿਵੇਂ ਲਾਈਟਾਂ ਲਾਈਆਂ ਹੁੰਦੀਆਂ ਉੱਤੇ, ਹਨਾ?
ਦੇਖਦਾ ਆਪਾਂ ਉੱਧਰ ਬੱਦਲ ਹੋਇਆ ਪਿਆ, ਕਿੰਨਾ ਬੱਦਲ ਪੈ ਗਿਆ ਹਟਿਆ
ਹਾਂਜੀ ਹਾਂਜੀ ਹਾਂਜੀ। ਕੁਆਲਿਟੀ ਤੁਸੀਂ ਬੈਠ ਦੀ ਦੇਖੋਗੇ ਤੁਹਾਨੂੰ ਪਤਾ ਲੱਗੂਗਾ। ਆਹ ਦੇਖੋ ਜੀ, ਆਹ ਦੇਖੋ, ਕਰੋ ਚੈੱਕ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ। ਬਾਕੀ ਦੀ ਗੱਲ ਜਿਹੜਾ ਲੇਵਾ ਕਿੰਨਾ ਕੁ ਦੁੱਧ ਕੱਢ ਦੂ ਬਾਈ ਫਿਰ ਐਤਕੀ?
ਵੀਰੇ। ਪਲੂਣ ਦਾ ਉਹਨਾਂ ਬਾਈ ਕਿਲੋ ਚੋਇਆ ਵਾ।
ਤੇ ਆਪਾਂ ਇੱਕ ਲੀਟਰ ਵੀ ਨਹੀਂ ਕਹਿੰਦੇ ਹੈ।
ਨਾ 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 ਨਾ, ਮੈਂ ਕਿਹੜਾ ਹੁੰਦਾ ਘਰੇ ਮਸ਼ੀਨਾਂ ਚੋ ਕੇ ਆਇਆ।
ਓਕੇ ਓਕੇ ਜੀ। ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਤੀਜਾ ਨੰਬਰ ਆਪਾਂ ਤੁਹਾਨੂੰ ਬੈੜ ਦਿਖਾ ਰਹੇ ਹਾਂ, ਚੰਗੀ ਸਾਫ ਸੁਥਰੀ ਬੈੜ ਦਿਖਾ ਰਹੇ ਹਾਂ। ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਫਾੜੀ ਵਾਲਾ ਆਰਡਰ ਆ ਗਿਆ। ਮੈਂ ਸਟੇਟਸ ਵਗੈਰਾ ਨੂੰ ਭੋਰਾ ਵੀ ਨਹੀਂ ਹੁੰਦੀ। ਤੇ ਬਾਕੀ ਦੀ ਗੱਲ ਕੱਦ ਕਾਠ ਤੁਸੀਂ ਇੱਥੋਂ ਅੰਦਾਜ਼ਾ ਲਾ ਲਿਆ ਕਰੋ, ਚੰਗੇ ਕੱਦ ਕਾਠ ਦੀ ਹੈਗੀ। ਇਹਨੂੰ ਲਿਆਓ ਵੀਰੋ। ਇਹ ਵੀ ਵੱਡੀ ਸਾਰਿਆਂ ਦੀ ਮਾਂ ਹੀ ਆ ਗਈ ਜੀ, ਹਨਾ? ਇਹ ਤਾਂ ਵੱਡੇ ਸਾਈਜ਼ ਦੀ ਆ ਗਈ।
ਬਾਬੇ ਗੁਰੂ ਨਾਨਕ ਦੀ ਕਿਰਪਾ ਬਈ।
ਓਕੇ ਜੀ। ਆਹ ਬੈਡ ਦੇਖੋ ਜੀ ਤੁਸੀਂ। ਇਹ ਬਾਈ ਕਿੰਨਾ, ਕਿਹੜਾ ਸੂਆ
ਪਹਿਲਾ ਦੂਜਾ ਸੂਆ
ਤੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਫਿਰ ਪਹਿਲੇ ਸੂਏ ਦਾ?
ਦੁੱਧ ਵੀਰੇ ਆਪਾਂ ਝੂਠ ਨਹੀਂ ਮਾਰਨਾ, ਆਪਾਂ ਘਰੋਂ ਬੈਠਦੇ ਆ ਰਿਸ਼ਤੇਦਾਰਾਂ।
ਹੂੰ ਓਕੇ ਜੀ।
ਵੀਡੀਓ ਤਾਂ ਬਥੇਰੇ ਦੀ ਪੈ ਗਈ, ਕੱਚੀ ਵਾਲੀ ਲੈ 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 ਲੈਣਾ ਮੈਂ।
ਕੱਚੀ ਲੈ ਲਈ। ਓਕੇ ਜੀ, ਓਕੇ।
ਨਾ ਨਾ, ਕੋਈ ਗੱਲ ਨਹੀਂ ਕੱਚੀ ਦਾ, ਮੈਨੂੰ ਇਹਨੇ ਨਫਾ ਹੀ ਬਾਹਲਾ ਦੇਣਾ।
ਓਕੇ, ਆ ਦੇਖ। ਨਹੀਂ, ਹੁਣ ਬਹੁਤ ਤਿਆਰ ਹੋਈ ਵੀ ਹੁਣ ਤਾਂ।
ਹੁਣ ਆ ਕੱਲ ਵੀਡੀਓ ਪਾਈ ਸੀ, ਰਾਤੇ ਰਾਤ ਬਹੁਤ ਹੋ ਗਈ ਤਿਆਰ।
ਤੇ ਕਿੰਨੇ ਕੁ ਦਿਨ ਕੱਟ ਜੂ ਹੁਣ?
ਯਾਰ ਉਹਦਾ ਹੁਣ ਤੱਕ ਚਾਹੇ ਪਤਾ ਨਹੀਂ ਵੀ।
ਠੀਕ ਹੈ ਵੀਰੇ, ਲੈ ਚਲੋ। ਠੀਕ ਹੈ ਜੀ। ਚੰਗੇ ਕੱਦ ਕਾਠ ਦੀ ਆ ਗਈ, ਪਰ ਜਿਹੜੇ ਨੂੰ ਕੱਦ ਕਾਠ ਹੁੰਦਾ ਗਾ ਆਪਾਂ ਉਸੇ ਨੂੰ ਬੋਲਦੇ ਆ। ਆਹ ਦੇਖੋ ਜੀ, ਚੰਗੇ ਕੱਦ ਕਾਠ, ਚੰਗੀ ਸ਼ਾਈਨਿੰਗ ਚ, ਤੇ ਦੁੱਧ ਇਹਨੇ ਮੇਰਾ ਅੰਦਾਜ਼ਾ ਕਹਿੰਦਾ ਵੀ ਬਾਈ ਤੇਈ ਕਿਲੋ ਪੱਚੀ ਕਿਲੋ ਤੱਕ ਜਾ ਸਕਦੀ ਆ ਇਹ, ਤੇ ਗਾਂਹ ਫਿਰ ਕਿਸਮਤ ਆ, ਹਨਾ?
ਹਾਂ ਬਾਈ, ਕਿਸਮਤ ਨਾ ਕਿਸਮਤ ਵੀ ਕਿਸਮਤ ਬਣਾਉਣੀ ਪੈਂਦੀ ਆ।
ਹਾਂਜੀ, ਇਹ ਤਾਂ ਗੱਲ ਸਹੀ ਹੈ ਤੁਹਾਡੀ ਜਮਾਂ।
ਕਿਸਮਤ ਤਾਂ ਕੱਲੀ ਕਿਸਮਤ ਤਾਂ ਕੀ ਕਰੂ
ਤੇ ਇਹਦਾ ਵੀ ਮੁੱਲ ਫਿਰ ਫੋਨ ਤੇ ਹੀ ਸਾਰੀਆਂ ਦੇ।
ਬਾਈ? ਫੋਨ ਦੀ ਜਿਹੜਾ ਅੱਗੇ ਕੀਤਾ ਉਹ ਵੱਧ ਕਰੂਗਾ ਹੁਣ।
ਓਕੇ ਜੀ, ਠੀਕ ਹੈ ਜੀ। ਹੁਣ ਤਿਆਰ ਹੋ ਗਈ।
ਹੂੰ
ਓਕੇ। ਗੱਲਬਾਤ ਬਾਈ ਦੀਆਂ ਜਮਾ ਪੱਧਰ ਆ ਯਾਰ, ਉਵੇਂ ਨਹੀਂ ਗੱਲ ਹੈਗੀ ਵੀ ਜਿਹੜੀ ਗੱਲ ਕਹਿਣੀ ਆ ਮੂੰਹ ਤੇ ਹੀ ਕਹਿ ਦੇਣੀ ਆ, ਹਨਾ ਬਾਈ?
ਬਾਈ ਇੱਕ ਹੋਰ ਗੱਲ ਆ, ਵੀਡੀਓ ਰੋਕ ਲੇਗਾ ਇੱਥੇ ਚੱਲੀ ਜਾਣ ਦੇ।
ਹਾਂਜੀ। ਆਹ ਦੇਖੋ ਜੀ, ਸ਼ਾਈਨਿੰਗ ਵਗੈਰਾ ਪੂਰੀ ਚੰਗੀ ਆ। ਪਲੂਣ ਵੱਛੀ ਆ ਗਈ ਮੇਰੇ ਹਿਸਾਬ ਨਾਲ, ਹਨਾ ਬਾਈ? ਪਲੂਣ ਹੀ ਆ।
ਰੂਣ ਅਗਲੇ ਦੋ ਦੰਦ ਫਾਰਮ ਦੀ ਬੱਚੀ ਆ।
ਓਕੇ, ਦੋ ਦੰਦ ਮੂੰਹੋਂ, ਸ਼ਾਈਨਿੰਗ ਚੰਗੀ। ਹੂੰ, ਫਾਰਮ ਦੀ ਵੱਛੀ ਆ ਗਈ। ਤੇ ਕਿੰਨੇ ਕੁ ਦਿਨ ਇਹਦੇ ਜੀ?
ਇਹ ਵੀਰੇ ਲਈ ਪੰਦਰਾਂ ਦਾ
ਪੰਦਰਾਂ ਦਿਨ ਤੱਕ ਕਰਕੇ ਸੂਗੀ, ਹਨਾ?
ਵੀਰੇ। ਉਹਦਾ ਸੈਟਮ ਹੋਰ ਮੈਂ ਜਿਹੜੇ ਵਪਾਰੀ ਕਹਿੰਦੇ ਨੇ ਅਸੀਂ ਸਵਾ ਡੇਢ ਲੱਖ ਨੂੰ ਵੇਚਾਂਗੇ, ਮੈਂ ਪਤਾ ਨਹੀਂ ਕਰਨ ਵਾਲੀ ਕਿੰਨੇ ਨੂੰ ਵੇਚੂ ਉਹਦੇ ਜਮਾ ਇੰਨਾ ਤਾਂ ਨਹੀਂ ਕੋਈ ਮੇਰਾ ਮਾਲ।
ਹੂੰ, ਨਹੀਂ ਸਹੀ ਗੱਲ ਆ ਜਮਾਂ। ਨਹੀਂ ਚਮਕਦਾ ਊਈਂ, ਅਸਲ ਸ਼ਾਈਨਿੰਗ ਆ।
ਚਲੋ ਠੀਕ, ਮੈਂ ਬਿਨਾਂ ਨੂੰ ਹੱਥ ਦੀ ਵੀਡੀਓ ਪਾਉਣਾ।
ਓਕੇ, ਨਹੀਂ ਠੀਕ ਆ ਜੀ। ਚੰਗੀ ਆ ਗਈ ਜੀ, ਫਾਰਮ ਦੀ ਵੱਛੀ ਹੈਗੀ। ਤੇ ਬਾਕੀ ਦੀ ਗੱਲ ਤੁਸੀਂ ਹਿਸਾਬ ਕਿਤਾਬ ਆਪ ਲਾਉਣਾ, ਮੁੱਲ ਇਹਦਾ ਵੀ ਫੋਨ ਤੇ ਹੋ ਜੂ। ਚੰਗੀ ਹੈ ਜੀ, ਜ਼ਰੂਰ ਕਰਿਓ ਬਾਈ ਨਾਲ ਸੰਪਰਕ। ਚੰਗੀਆਂ ਵੈੜਾਂ ਚੋਂ ਆ ਗਈ। ਪੰਜ ਵੈੜਾਂ ਸੀ, ਪੰਜੇ ਤੁਹਾਨੂੰ ਦਿਖਾਤੀਆਂ ਜੀ। ਸਾਰੀ ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਆ, ਕੋਈ ਵੀ ਕਮੀ ਨਹੀਂ ਸਾਰੀਆਂ ਦੇ ਵਿੱਚ। ਸਾਰੀਆਂ ਦੇ ਮੁੱਲ ਜਾਇਜ਼ ਹੋਣਗੇ ਹੋਣਗੇ ਫੋਨ ਤੇ। ਇਹ ਵੱਛੀ ਦਾ ਵੀ ਮੁੱਲ ਫੋਨ ਤੇ ਹੋਊਗਾ। ਠੀਕ ਹੈ ਜੀ। ਚੰਗੀਆਂ ਵੈੜਾਂ ਹੀ ਤੁਹਾਨੂੰ ਦਿਖਾਤੀਆਂ ਗੀਆਂ। ਤੇ ਬਾਕੀ ਪਿੰਡ ਹਿੰਮਤਪੁਰੇ ਤੋਂ ਆਪਾਂ ਵੀਡੀਓ ਕਵਰ ਕਰਕੇ ਹਟੇ ਹਾਂ। ਤੇ ਬਾਈ ਨੰਬਰ ਫੇਰ ਬੋਲੋ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਹੂੰ, ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਹਿੰਮਤਪੁਰਾ, ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਧੰਨਵਾਦ।
ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।